कब से चले और क्या है इसमें?
आज पांचवा दिन है, आंध्रा से आ रहे हैं, कोडूर कड़पा से।
हाँ, क्या है?
पपीता लदा हुआ है, जम्मू का।
जम्मू जाना है?
जम्मू जाना।
और यहाँ पे कब से रोका हुआ है?
यहाँ से यहाँ तक तकरीबन हो गए 12 बजे रात को।
रात को 12 बजे?
रात को 12 बजे।
तो खाना वाना खाया यहाँ?
नहीं, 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 खाना इधर कहाँ मिल रहा है, चाय पानी भी नहीं मिल रहा है।
पानी भी नहीं मिल रहा है।
<laughs> चाय भी नहीं है।
क्या बताते हैं, ये कब छोड़ेंगे?
कोई बात नहीं, वो रात को बोल रहे थे कि सुबह 7 बजे छोड़ देंगे, अभी तक तो शाम की 7 हो रही।
तो पपीता तो खराब हो जाएगा एक दो दिन में, क्या?
वो तो क्या करें, अब पार्टी वाले को भी बोल दिया, अब नुकसान तो हमारा ही है, आगे जाएंगे झिक झिक वो करेगा, फिर 5-10 रुपए काटेंगे, क्या है।
ਬਾਬਾ ਜੀ ਬੋਲੋ, ਲੈ ਦੇ ਔਰ ਕੀ ਲੱਦਿਆ ਗੱਡੀ 'ਚ?
ਮੇਰਾ ਨਾਂ ਸੁਖਾ ਸਿੰਘ ਆ ਜੀ ਤੇ ਅਸੀਂ ਤਾਮਿਲਨਾਡੂ ਤੋਂ ਆਉਣ ਡੇ ਆ, ਕੋਇੰਬਟੂਰ ਤੋਂ ਲੋਡ ਕਰਕੇ ਮਸ਼ੀਨਾਂ। ਹਾਂਜੀ, ਤੇ ਇਹ ਕਠੂਏ ਜਾਣਾ।
ਕਦੋਂ ਦੇ ਰੁਕੇ ਦੇ ਉੱਥੇ?
ਅਸੀਂ ਰੁਕੇ ਤੇ ਇੱਥੇ ਅੱਜ ਹੀ ਤੜਕੇ ਹੀ ਆਏ ਆ, ਆਪਣਾ ਪਿੰਡ ਵਾ ਲਾਗੇ ਹੀ। ਤੇ ਉਦਾਂ ਪਹਿਲਾਂ ਹੀ ਪਾਰਟੀ ਦਾ ਫੋਨ ਆ ਗਿਆ ਸੀ ਵੀ ਛੱਡਣੀਆਂ ਦੀ ਗੱਡੀਆਂ ਆਈਆਂ, ਕਿ ਚਲੋ ਵੇਖ ਲੈਂਦੇ ਹਾਂ ਭਲਾ ਜਾ ਕੇ ਪਹੁੰਚ ਕੇ। ਹਾਂਜੀ।
ਤੇ ਕੀ ਕਹਿੰਦੇ ਹੁਣ ਪੁਲਿਸ ਵਾਲੇ, ਕੀ ਕਹਿੰਦੇ, ਕਿਦੋਂ ਤੱਕ?
ਪੁਲਿਸ ਵਾਲੇ ਨਾਲ ਗੱਲ ਹੋਈ, ਉਹ ਕਹਿੰਦਾ ਕੰਟਰੋਲ ਰੂਮ 'ਚ ਫੋਨ ਕੀਤਾ ਤੇ ਉਹ ਕੰਟਰੋਲ ਰੂਮ ਤੋਂ ਪਤਾ ਲੱਗੂਗਾ ਵੀ ਹਾਂ ਛੱਡੀਏ ਜਾਂ ਨਾ ਛੱਡੀਏ। ਜਾਮ ਤੇ ਕਿੰਨਾ ਹੋਈ ਜਾਣ ਡਿਆ, ਗੱਡੀ ਬਹੁਤ ਜ਼ਿਆਦਾ ਖਲੋਤੀ ਜਾ।
ਇੱਥੇ ਰੋਡ ਤੇ ਪਰੇਸ਼ਾਨੀ ਨਹੀਂ ਹੋ ਰਹੀ ਖਾਣ ਪੀਣ ਵਗੈਰਾ ਦੀ ਕੋਈ?
ਪਰੇਸ਼ਾਨੀ ਤਾਂ ਫਿਰ ਇਦਾਂ ਹੀ ਆ ਜੀ, ਚੱਲੀ ਜਾਂਦਾ ਕੰਮ ਮਾੜਾ ਮੋਟਾ, ਹੁਣ ਕੀ ਕਰਨਾ। ਹਾਂਜੀ, ਹਾਂਜੀ।
ਇਹ ਵੱਡੇ ਭਾਜੀ ਨਿਰਦੇਸ਼ ਤੇ ਇਹੋ ਹੀ ਆ ਵੀ ਜਿਹੜੀ ਹੈਵੀ ਗੱਡੀ ਵਹੀਕਲ ਨੇ ਜਿਹੜੇ ਪਠਾਨਕੋਟ ਤੋਂ ਜੰਮੂ ਨੂੰ ਜਾਣ ਵਾਲੇ, ਇਹ ਵਹੀਕਲ ਬੰਦ ਕੀਤੇ ਨੇ ਬਿਲਕੁਲ ਹੀ ਜੀ। ਜਿਹੜੀ ਛੋਟੀ ਵਹੀਕਲ ਨੇ, ਇਹਨਾਂ ਦੀ ਆਵਾਜਾਈ ਚਾਲੂ ਰੱਖੀ ਆ। ਤੇ ਅਸੀਂ ਆਮ ਜਨਤਾ ਨੂੰ ਇਹੋ ਅਪੀਲ ਕਰਨੇ ਆ ਵੀ ਜੇ ਕੋਈ ਐਮਰਜੈਂਸੀ ਹੈ, ਜ਼ਿਆਦਾ ਹੈ, ਜ਼ਰੂਰੀ ਹੈ, ਤੇ ਫੇਰ ਹੀ ਹਿਮਾਚਲ ਵਾਲੀ ਸਾਈਡ ਤੇ ਜਾਂ ਜੰਮੂ ਵਾਲੀ ਸਾਈਡ ਤੇ ਜਾਓ। ਮੌਸਮ ਬਹੁਤ ਖਰਾਬ ਆ। ਤੇ ਆਪ ਜੀ ਦਾ ਇਹੋ ਬੇਨਤੀ ਕਰਨੇ ਆ ਵੀ ਹੈਵੀ ਗੱਡੀਆਂ ਜਿਹੜੀਆਂ ਨਾ ਲੈ ਕੇ ਉਧਰ ਨੂੰ ਜਾਓ। ਤੇ ਜਿਹੜੀਆਂ ਮੁਕੇਰੀਆਂ ਜਾਣ ਵਾਲੀ ਗੱਡੀਆਂ ਨੇ, ਉਹਨਾਂ ਨੂੰ ਅਸੀਂ ਪੁੱਛ ਕੇ ਤੋਰੀ ਜਾਣੇ ਆ ਵਾਰੋ ਵਾਰੀ ਜਿਹੜੇ ਜਾਣ ਜੋਗੇ ਆ।
ਦੇਖਿਆ ਇੱਕ ਹੀ ਗੱਡੀ ਰੋਕ ਕੇ ਪੁੱਛ ਰਹੇ ਹੋ ਉਹਨਾਂ ਨੂੰ, ਕੀ ਪੁੱਛਿਆ ਜਾ ਰਿਹਾ ਕਿ ਕਿੱਧਰ ਜਾਣਾ ਹੈ?
ਇਹਨਾਂ ਨੂੰ ਇਹੋ ਹੀ ਪੁੱਛੇ ਨੇ ਆ ਵੀ ਜੇ ਤਾਂ ਤੁਸੀਂ ਜਾਣਾ ਭਾਜੀ ਜੰਮੂ ਸਾਈਡ ਤੇ, ਤੇ ਰਸਤਾ ਬਿਲਕੁਲ ਬੰਦ ਆ। ਬਮਿਆਲ ਵਾਲੀ ਸਾਈਡ ਤੇ ਜਿਹੜਾ ਵੀ ਜਿਹੜੀ ਸੜਕ ਹੈ ਜਿਹੜੀ ਬਹਿ ਗਈ ਆ, ਉਧਰੋਂ ਚੱਕੀਪੁਰ ਵਾਲੀ ਸੜਕ ਵੀ ਬਹਿ ਗਈ ਆ। ਤੇ ਜੇ ਕਿਸੇ ਨੇ ਮੁਕੇਰੀਆਂ ਜਾਣਾ ਤੇ ਉਹ ਜਾ ਸਕਦਾ, ਤੇ ਪਠਾਨਕੋਟ ਦੀ ਐਂਟਰੀ ਬੰਦ ਕੀਤੀ ਹੈਵੀ ਗੱਡੀ ਦੀ।
ਇਹ ਇੱਕ ਡਰਾਈਵਰ ਨੇ ਗੱਲ ਕੀਤੀ, ਕਹਿੰਦਾ ਨੰਗਲਪੁਰ ਜਾਣਾ, ਉਹਨੂੰ ਵੀ ਰੋਕ ਲਿਆ ਗਿਆ।
ਨੰਗਲਪੁਰ ਜਾਣ ਵਾਲੀ ਗੱਡੀ ਆ, ਉਹ ਵੀ ਭਾਜੀ ਬਮਿਆਲ ਤੋਂ ਚੱਕੀ ਪੁਲ ਥਾਣੀ ਹੋ ਕੇ ਆਉਣੀ ਆ। ਇਸ ਕਰਕੇ ਅਸੀਂ ਉਹ ਬੰਦ ਕੀਤੀ ਆ। ਜੇ ਤੇ ਉਹਨੂੰ ਕਿਹਾ ਮੁਕੇਰੀਏ ਥਾਣੀ ਜਾਣਾ ਤੇ ਜਾ ਸਕਦਾ, ਜੇ ਪਠਾਨਕੋਟ ਨੂੰ ਐਂਟਰੀ ਬੰਦ ਆ।
ਕੀ ਹਿਦਾਇਤਾਂ ਕੀ ਅਧਿਕਾਰੀਆਂ ਵੱਲੋਂ, ਕੰਟਰੋਲ ਰੂਮ ਤੋਂ ਕੀ ਨਿਰਦੇਸ਼ ਮਿਲੇ, ਕਦੋਂ ਤੱਕ ਇਹ ਰਹੇਗਾ?
ਕੰਟਰੋਲ ਰੂਮ ਵਾਲਿਆਂ ਨੂੰ ਫੋਨ ਕਰਕੇ ਪੁੱਛਿਆ ਸੀਗਾ ਜੀ ਵੀ ਇਹ ਹੈਵੀ ਜਿਹੜੀ ਗੱਡੀਆਂ ਵਹੀਕਲ ਨੇ ਪਠਾਨਕੋਟ ਜਾਣ ਦਿੱਤੀਆਂ ਜਾਣ ਕਿ ਨਾ ਜਾਣ ਦਿੱਤੀਆਂ ਜਾਣ। ਉਹ ਕਹਿੰਦੇ ਆ ਵੀ ਹੈਵੀ ਵਹੀਕਲ ਪਠਾਨਕੋਟ ਅਜੇ ਨਾ ਐਂਟਰੀ ਆਵੇ, ਕੋਈ ਜਾਮ ਬਹੁਤ ਲੱਗਾ ਰੋਡ ਤੇ, ਤੇ ਜਿਹੜੇ ਟੂ ਵੀਲਰ ਵੀ ਦੂਜੇ ਨੇ ਛੋਟੇ ਵਹੀਕਲ ਉਹ ਆਉਂਦੋ ਜੀ।
ਪਠਾਨਕੋਟ ਤੇ ਕਾਫੀ ਦੂਰ ਹੈ, ਲੋਡ ਘਟਾਉਣ ਲਈ, ਪਠਾਨਕੋਟ ਦਾ ਲੋਡ ਘਟਾਉਣ ਲਈ ਕੀਤਾ ਗਿਆ ਹੈ ਕਾਰਵਾਈ?
ਨਹੀਂ ਨਹੀਂ ਜੀ ਭਾਜੀ, ਤੁਸੀਂ ਆਮ ਜਾ ਕੇ ਦੇਖੋਗੇ ਰੋਡ ਤਕਰੀਬਨ ਟਰੱਕ ਸਾਰੇ ਸੜਕਾਂ ਤੇ ਲੱਗੇ ਨੇ ਤੇ ਜਾਮ ਬਹੁਤ ਲੱਗਾ।
ਟ੍ਰੈਫਿਕ ਦਾ ਲੋਡ ਘਟਾਉਣ ਲਈ।
ਟ੍ਰੈਫਿਕ ਦਾ ਲੋਡ ਘਟਾਉਣ ਕਰਕੇ ਜੀ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਹੋ ਜਾਣੀ, ਮੁੜ ਕੇ ਟ੍ਰੈਫਿਕ ਕੰਟਰੋਲ ਨਹੀਂ ਹੋਣੀ।